ਮੌਸਮ ਲਾਊ ਸਭ ਨੂੰ ਖੂੰਜੇ, ਜਿਵੇਂ ਕਿ ਆਪਾਂ ਦੇਖ ਰਹੇ ਹਾਂ ਕਿ ਰਾਤ ਤੋਂ ਹੀ ਹੈ ਜਿਹੜੀਆਂ ਤਗੜੀਆਂ ਮੀਂਹਾਂ ਦੀਆਂ ਕਾਰਵਾਈਆਂ ਆਪਾਂ ਨੂੰ ਦੇਖਣ ਨੂੰ ਮਿਲ ਰਹੀਆਂ ਨੇ ਪੰਜਾਬ ਦੇ ਵਿੱਚ। ਇਸ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀਆਂ ਕਾਰਵਾਈਆਂ ਦੇਖਣ ਨੂੰ ਮਿਲੀਆਂ ਨੇ, ਉਹ ਆਪਾਂ ਨੂੰ ਪੰਜਾਬ ਦੇ ਮੋਗਾ, ਬਰਨਾਲਾ, ਬਠਿੰਡਾ, ਮਾਨਸਾ, ਭਾਵ ਇਹ ਇਹ ਏਰੀਏ ਦੇ ਵਿੱਚ ਜ਼ਿਆਦਾ ਦੇਖਣ ਨੂੰ ਮਿਲਿਆ ਅਤੇ ਉੱਤਰ ਪੂਰ ਪੂਰਬੀ ਹਿੱਸੇ ਦੇ ਵਿੱਚ ਜ਼ਿਆਦਾ ਦੇਖਣ ਨੂੰ ਮਿਲਿਆ। ਇਸ ਤੋਂ ਇਲਾਵਾ ਜਲੰਧਰ, ਕਪੂਰਥਲਾ, ਤਰਨਤਾਰਨ ਦੇ ਵਿੱਚ ਵੀ ਕਾਫੀ ਮੀਂਹਾਂ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲੀਆਂ। ਜੇਕਰ ਅੱਜ ਦੀ ਗੱਲ ਕਰੀਏ ਕਿ ਪੰਜ ਮਈ ਦਾ ਜਿਹੜਾ ਮੌਸਮ ਆ, ਉਸ ਦੇ ਵਿੱਚ ਕੀ ਦੇਖਣ ਨੂੰ ਮਿਲੂਗਾ, ਤਾਂ ਤੁਸੀਂ ਹੁਣ ਵੀ ਸੈਟਲਾਈਟ ਤਸਵੀਰਾਂ ਦੇਖ ਸਕਦੇ ਹੋ। ਤਸਵੀਰਾਂ ਦੇ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਕਿ ਪੰਜਾਬ ਦਾ ਲਗਭਗ ਸੱਤਰ ਅੱਸੀ ਪਰਸੈਂਟ ਹਿੱਸਾ ਜਿਹੜਾ ਉਹ ਬੱਦਲਵਾਈ ਦੀ ਚਪੇਟ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਲੇਕਿਨ ਇਸ ਦੇ ਵਿੱਚ ਜਿਹੜੇ ਦੱਖਣੀ ਹਿੱਸੇ ਨੇ, ਜਿਵੇਂ ਕਿ ਫਾਜ਼ਿਲਕਾ, ਮੁਕਤਸਰ ਸਾਹਿਬ, ਫਰੀਦਕੋਟ, ਇਹਨਾਂ ਦੇ ਵਿੱਚ ਹਜੇ ਰਾਹਤ ਆ, ਭਾਵ ਬੱਦਲਵਾਈ ਤੋਂ ਰਹਿਤ ਨੇ ਇਹ ਹਿੱਸਾ। ਇਸ ਦੇ ਚੱਲਦੇ ਉੱਤਰ ਪੂਰਬੀ ਇਲਾਕਿਆਂ ਦੇ ਵਿੱਚ ਤਕੜੀ ਬੱਦਲਵਾਈ ਦੇਖਣ ਨੂੰ ਮਿਲ ਰਹੀ ਆ। ਦੱਸਦੇ ਹਾਂ ਵੀ ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਅੱਜ ਵੀ ਪੂਰੇ ਤਕੜੇ ਲੈਵਲ ਦਾ ਮੀਂਹ ਅਤੇ ਹਨੇਰੀ ਵਰਗਾ ਮਾਹੌਲ ਦੇਖਣ ਨੂੰ ਮਿਲੂਗਾ। ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਇੱਕ ਹੋਰ ਛੋਟੀ ਜਿਹੀ ਬੇਨਤੀ ਆ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤਾਂ ਕਿ ਆਉਣ ਵਾਲੀ ਅਪਡੇਟ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚਾ ਦਿੱਤੀ ਜਾਵੇ। ਤੁਸੀਂ ਹੁਣ ਸਭ ਤੋਂ ਪਹਿਲਾਂ ਸੈਟਲਾਈਟ ਤਸਵੀਰਾਂ ਦੇਖ ਸਕਦੇ ਹੋ। ਤਸਵੀਰਾਂ ਦੇ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਕਿ ਪੂਰੇ ਭਾਰਤ ਦੇ ਵਿੱਚ ਹੀ ਜਿਹੜੀ ਮੀਂਹਾਂ ਦੀਆਂ ਗਤੀਵਿਧੀਆਂ ਜਾਂ ਬੱਦਲਵਾਈ ਕਹਿ ਦਈਏ, ਰਾਜਸਥਾਨ ਦੇ ਵਿੱਚ ਵੀ ਬਣੀ ਹੋਈ ਹੈ, ਦਿੱਲੀ ਦੇ ਵਿੱਚ ਅਤੇ ਪੰਜਾਬ ਹਰਿਆਣੇ ਦੇ ਵਿੱਚ ਵੀ ਤਗੜੀ ਬੱਦਲਵਾਈ ਹੈ ਜਿਹੜੀ ਤੈਨਾਤ ਆ। ਅਤੇ ਹੁਣ ਜੇਕਰ ਅਸੀਂ ਇਕੱਲੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਆਉਂਦੇ ਘੰਟਿਆਂ ਦੇ ਵਿੱਚ ਆਪਾਂ ਨੂੰ ਪੰਜਾਬ ਦੇ ਉੱਤਰ ਪੂਰਬੀ ਇਲਾਕਿਆਂ ਦੇ ਵਿੱਚ, ਜਿਵੇਂ ਕਿ ਪਠਾਨਕੋਟ, ਗੁਰਦਾਸਪੁਰ, ਤਰਨਤਾਰਨ, ਹੁਸ਼ਿਆਰਪੁਰ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਆਪਾਂ ਨੂੰ ਤਕੜੀ ਬੱਦਲਵਾਈ, ਮੀਂਹਾਂ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਭਾਵ ਇਹ ਹਿੱਸੇ ਦੇ ਵਿੱਚ ਇਸ ਹਿੱਸੇ ਦੇ ਵਿੱਚ ਇਸ ਹਿੱਸੇ ਦੇ ਵਿੱਚ ਆਪਾਂ ਨੂੰ ਤਗੜੀਆਂ ਮੀਂਹਾਂ ਦੀਆਂ ਗਤੀਵਿਧੀਆਂ ਕਈ ਜਗ੍ਹਾ 'ਤੇ, ਮਤਲਬ ਪਠਾਨਕੋਟ, ਗੁਰਦਾਸਪੁਰ ਦੇ ਕਈ ਇਲਾਕਿਆਂ ਦੇ ਵਿੱਚ ਆਪਾਂ ਨੂੰ ਗੜੇਮਾਰੀ ਵੀ ਦੇਖਣ ਨੂੰ ਮਿਲ ਸਕਦੀ ਆ। ਇਸ ਤੋਂ ਇਲਾਵਾ ਜੇਕਰ ਅਸੀਂ ਪੂਰਬੀ ਹਿੱਸੇ ਦੀ ਗੱਲ ਕਰੀਏ, ਜਿਵੇਂ ਕਿ ਹੁਣ ਆਪਾਂ ਸੈਟਲਾਈਟ ਤਸਵੀਰਾਂ ਦੇ ਵਿੱਚ ਦੇਖ ਰਹੇ ਹਾਂ ਤੇ ਪੂਰਬੀ ਹਿੱਸੇ ਦੇ ਵਿੱਚ ਹਲਕੀ ਹਲਕੀ ਜਿਹੀ ਬੱਦਲਵਾਈ ਬਣੀ ਹੋਈ ਆ, ਭਾਵ ਥੋੜ੍ਹਾ ਜਿਹਾ ਠਹਿਰਾਓ ਮਿਲਿਆ। ਚੰਡੀਗੜ੍ਹ, ਰੂਪਨਗਰ, ਮੋਹਾਲ ਮੋਹਾਲੀ, ਪਟਿਆਲੇ ਦੇ ਕਈ ਹਿੱਸੇ, ਫਤਿਹਗੜ੍ਹ ਸਾਹਿਬ ਦੇ ਅਤੇ ਰੂਪਨਗਰ ਵਰਗੇ ਸ਼ਹਿਰਾਂ ਦੇ, ਲੇਕਿਨ ਇਹ ਥੋੜ੍ਹੇ ਸਮੇਂ ਲਈ ਹੀ ਆ। ਇਸ ਤੋਂ ਬਾਅਦ ਇੱਕ ਵਾਰ ਫਿਰ ਤੋਂ ਆ ਜਿਹੜਾ ਦੁਪਹਿਰ ਤੋਂ ਬਾਅਦ ਇੱਕ ਵਾਰ ਫਿਰ ਤੋਂ ਇੱਥੇ ਬੱਦਲਵਾਈ ਤੈਨਾਤ ਹੋਵੇਗੀ ਅਤੇ ਚੰਗੀਆਂ ਝੁੱਟੀਆਂ ਲਾ ਕੇ ਜਾਵੇਗੀ। ਜੇਕਰ ਹਵਾਵਾਂ ਦੀ ਗੱਲ ਕਰੀਏ ਤਾਂ ਹਵਾਵਾਂ ਹੁਣ ਵੀ ਦੇਖ ਰਹੇ ਹਾਂ ਕਿ ਕਈ ਜਗ੍ਹਾ 'ਤੇ ਮੱਧਮ ਰੂਪ ਦੇ ਵਿੱਚ ਹਵਾ ਚੱਲ ਰਹੀ ਹੈ ਅਤੇ ਕਈ ਜਗ੍ਹਾ 'ਤੇ ਹਵਾ ਜਿਹੜੀ ਆ ਸ਼ਾਂਤ ਆ। ਲੇਕਿਨ ਆਉਂਦੇ ਕੁਝ ਕੁ ਘੰਟਿਆਂ ਤੱਕ ਹਵਾਵਾਂ ਦੀ ਗਤੀ ਆ ਜਿਹੜੀ ਥੋੜ੍ਹੀ ਜਿਹੀ ਤੇਜ਼ ਹੋਵੇਗੀ, ਜਿਸ ਦੇ ਚੱਲਦੇ ਇਹ ਜਿਹੜੇ ਬੱਦਲ ਨੇ ਇਹ ਪੂਰਬੀ ਹਿੱਸੇ ਦੇ ਵਿੱਚ ਸ਼ਿਫਟ ਹੋਣਗੇ।
ਕਿਉਂਕਿ ਹਵਾਵਾਂ ਦੀ ਸਰਕੂਲੇਸ਼ਨ ਬਣੀ ਹੋਈ ਹੈ। ਜਿਵੇਂ ਕਿ ਤੁਸੀਂ ਇਸ ਸਾਈਡ ਜੇ ਰਾਜਸਥਾਨ ਦੀ ਗੱਲ ਕਰੀਏ ਤਾਂ ਰਾਜਸਥਾਨ ਦੇ ਵਿੱਚ ਹਵਾਵਾਂ ਸਰਕੂਲੇਸ਼ਨ, ਇਸ ਤਰ੍ਹਾਂ ਦੀ ਸਰਕੂਲੇਸ਼ਨ ਚੱਲ ਰਹੀ ਆ ਅਤੇ ਆਉਂਦੇ ਘੰਟਿਆਂ ਦੇ ਵਿੱਚ ਇਹ ਬੱਦਲਵਾਈ ਆ ਜਿਹੜੀ ਪੰਜਾਬ ਦੇ ਉੱਤੇ ਤੈਨਾਤ ਹੋ ਸਕਦੀ ਆ। ਅਤੇ ਹੁਣ ਪੰਜਾਬ ਦੇ ਵਿੱਚ ਜੇ ਹਵਾਵਾਂ ਦੀ ਗੱਲ ਕਰੀਏ ਤਾਂ ਹਵਾਵਾਂ ਇਹ ਇਸ ਤਰੀਕੇ ਨਾਲ ਚੱਲ ਰਹੀਆਂ ਨੇ, ਭਾਵ ਇੱਕ ਪੱਧਰ ਤੋਂ ਹਵਾਵਾਂ ਨਹੀਂ ਚੱਲਦੀਆਂ, ਮਿਕਸ ਹੋ ਕੇ ਹਵਾਵਾਂ ਚੱਲਦੀਆਂ ਨੇ, ਜਿਸ ਦੇ ਚੱਲਦੇ ਇਹ ਬੱਦਲਵਾਈ ਆ ਜਿਹੜੀ ਜ਼ਿਆਦਾ ਟਾਈਮ ਪੰਜਾਬ ਦੇ ਉੱਤੇ ਤੈਨਾਤ ਰਹੇਗੀ। ਜੇਕਰ ਦੁਪਹਿਰ ਤੋਂ ਬਾਅਦ ਦੀ ਗੱਲ ਕਰੀਏ ਤਾਂ ਦੁਪਹਿਰ ਤੋਂ ਬਾਅਦ ਆ ਜਿਹੜੀ ਹਵਾਵਾਂ ਦੀ ਗਤੀ ਥੋੜ੍ਹੀ ਜਿਹੀ ਤੇਜ਼ ਹੋਵੇਗੀ ਅਤੇ ਹੋ ਸਕਦਾ ਕਿ ਹਲਕਾ ਜਿਹਾ ਜਿਹੜਾ ਬੱਦਲਵਾਈ ਦਾ ਪਾਸਾ ਬਦਲੇਗਾ, ਭਾਵ ਬੱਦਲਵਾਈ ਸਾਫ਼ ਹੋਣੀ ਸ਼ੁਰੂ ਹੋਵੇਗੀ। ਪੰਜਾਬ ਦੇ ਵਿੱਚ ਦੁਪਹਿਰ ਦੇ ਸਮੇਂ ਧੁੱਪ ਵੀ ਦੇਖਣ ਨੂੰ ਮਿਲ ਸਕਦੀ ਹੈ ਹਲਕੀ ਫੁਲਕੀ, ਲੇਕਿਨ ਇਸ ਦਾ ਕੋਈ ਜ਼ਿਆਦਾ ਅਸਰ ਨਹੀਂ ਪਵੇਗਾ। ਭਾਵ ਟੈਂਪਰੇਚਰ ਆ ਜਿਹੜਾ ਉਹ ਤਿੰਨ ਚਾਰ ਡਿਗਰੀ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲੂਗੀ, ਗਰਮੀ ਤੋਂ ਰਾਹਤ ਮਿਲੇਗੀ। ਇਸ ਸਮੇਂ ਜਿਹੜਾ ਜ਼ਿਆਦਾ ਅਲਰਟ ਬਣਿਆ ਹੋਇਆ ਉਹ ਪੰਜਾਬ ਦੇ ਇਸ ਇਲਾਕਿਆਂ ਦੇ ਵਿੱਚ ਬਣਿਆ ਹੋਇਆ, ਜਿਸ ਦੇ ਵਿੱਚ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਹੁਸ਼ਿਆਰਪੁਰ, ਤਰਨਤਾਰਨ, ਕਪੂਰਥਲਾ, ਜਲੰਧਰ, ਮੋਗਾ, ਲੁਧਿਆਣਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਹਾਲੇ ਵੀ ਕਈ ਕਈ ਇਲਾਕਿਆਂ ਦੇ ਵਿੱਚ ਮੀਂਹਾਂ ਦੀਆਂ ਗਤੀਵਿਧੀਆਂ ਜਾਂ ਹਲਕੇ ਫੁਲਕੀ ਬੂੰਦਾਬਾਂਦੀ ਦੇਖਣ ਨੂੰ ਮਿਲ ਰਹੀ ਆ। ਆਉਂਦੇ ਘੰਟਿਆਂ ਦੇ ਵਿੱਚ ਸੰਘਣੀ ਬੱਦਲਵਾਈ ਆ ਜਿਹੜੀ ਇਹ ਹਿੱਸੇ ਦੇ ਵਿੱਚ ਵੀ ਤੈਨਾਤ ਦੇਖਣ ਨੂੰ ਮਿਲੂਗੀ, ਇਸ ਹਿੱਸੇ ਦੇ ਵਿੱਚ, ਅਤੇ ਇੱਥੇ ਵੀ ਮੀਂਹਾਂ ਦੀਆਂ ਤਕੜੀਆਂ ਗ ਗਤੀਵਿਧੀਆਂ ਦੇਖਣ ਨੂੰ ਮਿਲ ਹੁਣ ਵੀ ਤੈਨਾਤ ਆ, ਲੇਕਿਨ ਹਲਕੇ ਪੱਧਰ ਦੀ ਦੇਖਣ ਨੂੰ ਮਿਲ ਰਹੀ ਆ। ਜਿਹੜੀ ਵੱਡੇ ਪੱਧਰ ਦੀ ਬੱਦਲਵਾਈ ਆ ਉਹ ਦੇਖਣ ਨੂੰ ਮਿਲੂਗੀ ਆਉਂਦੇ ਕੁਝ ਕੁ ਘੰਟਿਆਂ ਤੱਕ। ਬਾਕੀ ਜੇਕਰ ਸਾਡੇ ਕੋਲ ਕੋਈ ਹੋਰ ਨਵੀਂ ਅਪਡੇਟ ਆਉਂਦੀ ਆ, ਅਸੀਂ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚਾਵਾਂਗੇ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਧੰਨਵਾਦ।